ਸ਼੍ਰੀ ਗੂਰੁ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਿਉਂ ਅਤੇ ਕਿਵੇਂ ਕੀਤੀ ਗਈ? ਉੱਤਰ: ਗੁਰੂ ਅਰਜਨ ਦੇਵ ਜੀ ਦੀ ਸਰਬ ਉੱਤਮ ਤੇ ਅਨਮੋਲ ਦੇਣ ਸਿੱਖਾਂ ਲਈ ਇੱਕ ਪਵਿੱਤਰ ਧਾਰਮਿਕ ਗ੍ਰੰਥ ਦਾ ਸੰਕਲਨ ਸੀ, ਜਿਸ ਨੂੰ ਆਦਿ ਗ੍ਰੰਥ, ਗ੍ਰੰਥ ਸਾਹਿਬ ਜਾਂ ਗੁਰੂ ਗ੍ਰੰਥ ਸਾਹਿਬ ਕਿਹਾ ਜਾਂਦਾ ਹੈ। ਇਸ ਦੇ ਸਿੱਟੇ ਵਜੋਂ ਸਿੱਖ ਧਰਮ ਨੂੰ ਅਸਲ ਵਿੱਚ ਇੱਕ ਸੁਤੰਤਰ ਰੂਪ ਪ੍ਰਾਪਤ ਹੋਇਆ। ਆਦਿ ਗ੍ਰੰਥ ਸਾਹਿਬ ਦਾ ਸਿੱਖ ਧਰਮ ਵਿੱਚ ਉਹੀ ਸਥਾਨ ਹੈ ਜੋ ਵੇਦਾਂ ਦਾ ਹਿੰਦੂ ਧਰਮ ਵਿੱਚ, ਕੁਰਾਨ ਦਾ ਇਸਲਾਮ ਧਰਮ ਵਿੱਚ ਅਤੇ ਬਾਈਬਲ ਦਾ ਈਸਾਈ ਧਰਮ ਵਿੱਚ ਹੈ। ਆਦਿ ਗ੍ਰੰਥ ਨੂੰ ਸਿੱਖ ਧਰਮ ਵਿੱਚ ਸਰਬ ਉੱਚ ਸਥਾਨ ਪ੍ਰਾਪਤ ਹੈ। ਸਾਰੇ ਗੁਰਦੁਆਰਿਆਂ ਵਿੱਚ ਇਸ ਪਵਿੱਤਰ ਗ੍ਰੰਥ ਨੂੰ ਛਤਰ ਹੇਠਾਂ ਜਾਂ ਪਾਲਕੀ ਵਿੱਚ ਰੱਖਿਆ ਜਾਂਦਾ ਹੈ ਅਤੇ ਬਹੁਤ ਸੁੰਦਰ ਵਸਤਰਾਂ ਨਾਲ ਢੱਕ ਕੇ ਰੱਖਿਆ ਜਾਂਦਾ ਹੈ। ਭਗਤ ਨੰਗੇ ਪੈਰ ਤੇ ਸਿਰ ਢੱਕ ਕੇ ਇਸ ਦੇ ਸਾਹਮਣੇ ਮੱਥਾ ਟੇਕਦੇ ਹਨ। ਸਿੱਖਾਂ ਦੇ ਜਨਮ ਤੋਂ ਲੈ ਕੇ ਮੌਤ ਤੱਕ ਸਾਰੇ ਕਾਰਜ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਲੋਕਾਂ ਦੇ ਮਾਧਿਅਮ ਨਾਲ ਹੀ ਪੂਰੇ ਹੁੰਦੇ ਹਨ। ਇਸ ਮਹੱਤਵਪੂਰਨ ਗ੍ਰੰਥ ਦਾ ਸੰਕਲਨ ਗੁਰੂ ਅਰਜਨ ਦੇਵ ਜੀ ਨੇ ਕੀਤਾ ਸੀ। ਇਹ ਗ੍ਰੰਥ guru gobind singh ji ਦੇ ਦਸਮ ਗ੍ਰੰਥ ਤੋਂ ਬਿਲਕੁਲ ਵੱਖਰਾ ਹੈ। ਆਪ guru gobind singh ji ਨੇ ਆਦਿ ਗ੍ਰੰਥ ਨੂੰ ਹੀ ਸਰਬ ਉੱਚ ਪਦਵੀ ਪ੍ਰਦਾਨ ਕੀਤੀ ਸੀ। ਇਹ ਪਵਿੱਤਰ ਗ੍ਰੰਥ ਕੇਵਲ ਸਿੱਖ ਧਰਮ ਦਾ ਹੀ ਪ੍ਰਤੀਕ ਨਹੀਂ, ਸਗੋਂ ਸਮੁੱਚੀ ਮਨੁੱਖਤਾ ਲਈ ਸੱਚਾਈ ਦਾ ਪ੍ਰਤੀਕ ਹੈ। ਇਸ ਗ੍ਰੰਥ ਦੇ ਸੰਕਲਨ ਦਾ ਵੇਰਵਾ ਇਸ ਤਰ੍ਹਾਂ ਹੈ। ਸੰਕਲਨ ਦੀ ਲੋੜ। ਆਦਿ ਗ੍ਰੰਥ ਸਾਹਿਬ ਦੇ ਸੰਕਲਨ ਲਈ ਕੋਈ ਇੱਕ ਕਾਰਨ ਜ਼ਿੰਮੇਵਾਰ ਨਹੀਂ ਸੀ, ਸਗੋਂ ਅਨੇਕਾਂ ਕਾਰਨ ਜ਼ਿੰਮੇਵਾਰ ਸਨ। ਗੁਰੂ ਅਰਜਨ ਦੇਵ ਜੀ ਦੇ ਸਮੇਂ ਸਿੱਖ ਧਰਮ ਬਹੁਤ ਤੇਜ਼ੀ ਨਾਲ ਵਿਕਾਸ ਕਰ ਰਿਹਾ ਸੀ। ਇਸ ਲਈ ਉਹਨਾਂ ਦੀ ਰਾਹਨੁਮਾਈ ਲਈ ਇੱਕ ਗ੍ਰੰਥ ਦੀ ਲੋੜ ਜ਼ਰੂਰੀ ਬਣ ਗਈ ਸੀ। ਦੂਜੇ, ਗੁਰੂ ਰਚਨਾਵਾਂ ਨੂੰ ਗੁਰੂ ਸਾਹਿਬਾਨਾਂ ਦੀ ਬਾਣੀ ਕਹਿ ਕੇ ਸਿੱਖਾਂ ਲਈ ਪ੍ਰਚਲਿਤ ਕਰਨ ਦੀ ਕੋਸ਼ਿਸ਼ ਸ਼ੁਰੂ ਕਰ ਦਿੱਤੀ। ਗੁਰੂ ਅਰਜਨ ਦੇਵ ਜੀ ਨੂੰ ਗੁਰੂ ਸਾਹਿਬਾਨਾਂ ਦੀ ਬਾਣੀ ਸ਼ੁੱਧ ਰੂਪ ਵਿੱਚ ਅੰਕਿਤ ਕਰਨਾ ਚਾਹੁੰਦੇ ਸਨ, ਤਾਂ ਜੋ ਸਿੱਖਾਂ ਨੂੰ ਕੋਈ ਭੁਲੇਖਾ ਨਾ ਰਹੇ। ਤੀਜਾ, ਜੇਕਰ ਸਿੱਖਾਂ ਨੂੰ ਇੱਕ ਵੱਖਰੀ ਕੌਮ ਦੇ ਰੂਪ ਵਿੱਚ ਸਥਾਪਿਤ ਕਰਨਾ ਸੀ, ਤਾਂ ਉਹਨਾਂ ਲਈ ਇੱਕ ਵੱਖਰਾ ਧਾਰਮਿਕ ਗ੍ਰੰਥ ਤਿਆਰ ਕੀਤਾ ਜਾਣਾ ਜ਼ਰੂਰੀ ਸੀ। ਚੌਥੇ, ਗੁਰੂ ਅਮਰਦਾਸ ਜੀ ਨੇ ਵੀ ਸਿੱਖਾਂ ਨੂੰ ਗੁਰੂ ਸਾਹਿਬਾਨਾਂ ਦੀ ਸੱਚੀ ਬਾਣੀ ਪੜ੍ਹਨ ਲਈ ਕਿਹਾ ਸੀ। ਇਹਨਾਂ ਕਾਰਨਾਂ ਕਰਕੇ ਗੁਰੂ ਅਰਜਨ ਦੇਵ ਜੀ ਨੇ ਆਦਿ ਗ੍ਰੰਥ ਸਾਹਿਬ ਦਾ ਸੰਕਲਨ ਕਰਨ ਦੀ ਲੋੜ ਮਹਿਸੂਸ ਕੀਤੀ। ਬਾਣੀ ਇਕੱਠੀ ਕਰਨੀ। ਸਿੱਖਾਂ ਦੇ ਤੀਜੇ ਗੁਰੂ ਅਮਰਦਾਸ ਜੀ ਦੇ ਇੱਕ ਪੁੱਤਰ ਬਾਬਾ ਮੋਹਨ ਸੀ। ਉਹ ਗੋਇੰਦਵਾਲ ਵਿੱਚ ਰਹਿੰਦੇ ਸਨ। ਇੱਥੇ ਉਹਨਾਂ ਨੇ ਪਹਿਲੇ ਚਾਰ ਗੁਰੂਆਂ ਦੀ ਬਾਣੀ ਨੂੰ ਲਿਪੀਬੱਧ ਕਰਨ ਦਾ ਕਾਰਜ ਆਰੰਭ ਕੀਤਾ ਸੀ। ਬਾਬਾ ਮੋਹਨ ਨੇ ਗੁਰੂਆਂ ਦੀ ਕਾਫੀ ਬਾਣੀ ਇਕੱਠੀ ਕਰ ਲਈ ਸੀ। ਗੁਰੂ ਅਰਜਨ ਦੇਵ ਜੀ ਨੇ ਆਪਣੇ ਦੋ ਸ਼ਰਧਾਲੂਆਂ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੂੰ ਇਹ ਬਾਣੀ ਲਿਆਉਣ ਲਈ ਭੇਜਿਆ, ਪਰ ਬਾਬਾ ਮੋਹਨ ਨੇ ਉਹਨਾਂ ਨੂੰ ਇਹ ਸਮੱਗਰੀ ਦੇਣ ਤੋਂ ਇਨਕਾਰ ਕਰ ਦਿੱਤਾ। ਇਸ ਮਗਰੋਂ ਗੁਰੂ ਜੀ ਨੇ ਆਪ ਨੰਗੇ ਪੈਰੀਂ ਚੱਲ ਕੇ ਗੋਇੰਦਵਾਲ ਪਹੁੰਚੇ। ਬਾਬਾ ਮੋਹਨ ਉਹਨਾਂ ਦੀ ਨਿਮਰਤਾ ਤੋਂ ਬਹੁਤ ਪ੍ਰਭਾਵਿਤ ਹੋਏ ਅਤੇ ਉਹ ਬਾਣੀ ਗੁਰੂ ਜੀ ਨੂੰ ਸੌਂਪ ਦਿੱਤੀ। ਗੁਰੂ ਰਾਮਦਾਸ ਜੀ ਦੇ ਸ਼ਬਦ ਪਹਿਲਾਂ ਹੀ ਗੁਰੂ ਜੀ ਕੋਲ ਸਨ। ਇਸ ਤੋਂ ਇਲਾਵਾ ਉਹਨਾਂ ਨੇ ਆਪ ਵੀ ਬਹੁਤ ਸਾਰੀ ਬਾਣੀ ਦੀ ਰਚਨਾ ਕੀਤੀ ਸੀ। ਗੁਰੂ ਜੀ ਨੇ ਆਪਣੇ ਯਤਨਾਂ ਨੂੰ ਇੱਥੇ ਹੀ ਖਤਮ ਨਹੀਂ, ਸਗੋਂ ਉਹਨਾਂ ਨੇ ਬਹੁਤ ਸਾਰੇ ਹਿੰਦੂ ਤੇ ਮੁਸਲਮਾਨਾਂ ਭਗਤਾਂ ਨੂੰ ਬੁਲਾਇਆ ਅਤੇ ਉਹਨਾਂ ਨੂੰ ਆਪਣੇ ਗੁਰੂ ਦੀ ਬਾਣੀ ਸੁਣਾਉਣ ਲਈ ਕਿਹਾ। ਇਹਨਾਂ ਵਿੱਚੋਂ ਉਹ ਰਚਨਾਵਾਂ ਨੂੰ ਚੁਣ ਲਿਆ ਗਿਆ ਜੋ ਗੁਰੂਆਂ ਦੇ ਉਪਦੇਸ਼ ਦੇ ਅਨੁਕੂਲ ਸਨ। ਆਦਿ ਗ੍ਰੰਥ ਦੇ ਸੰਕਲਨ ਦਾ ਕਾਰਜ। ਮੁੱਢਲੀ ਤਿਆਰੀ ਮਗਰੋਂ ਗੁਰੂ ਅਰਜਨ ਦੇਵ ਜੀ ਨੇ ਅੰਮ੍ਰਿਤਸਰ ਤੋਂ ਲਗਭਗ 5 ਮੀਲ ਦੂਰ ਦੱਖਣ ਵੱਲ ਇੱਕ ਇਕਾਂਤ ਸਥਾਨ ਚੁਣਿਆ। ਇਹ ਸਥਾਨ ਕਿੱਕਰ ਟਾਹਲੀ ਤੇ ਪਿੱਪਲ ਦੇ ਰੁੱਖਾਂ ਨਾਲ ਘਿਰਿਆ ਹੋਇਆ ਸੀ ਅਤੇ ਇਸ ਦੀ ਕੁਦਰਤੀ ਸੁੰਦਰਤਾ ਬਹੁਤ ਮਨਮੋਹਣੀ ਸੀ। ਇਸ ਸਥਾਨ ਦੀ ਸੁੰਦਰਤਾ ਵਧਾਉਣ ਲਈ ਗੁਰੂ ਜੀ ਨੇ ਇੱਥੇ ਇੱਕ ਸਰੋਵਰ ਦੀ ਉਸਾਰੀ ਕਰਵਾਈ। ਇਸ ਸਥਾਨ ਦਾ ਨਾਂ ਰਾਮਸਰ ਰੱਖਿਆ ਗਿਆ। ਗੁਰੂ ਜੀ ਦੀ ਸਹਾਇਤਾ ਲਈ ਆਏ ਕਵੀਆਂ, ਭਗਤਾਂ, ਭੱਟਾਂ, ਫਕੀਰਾਂ ਆਦਿ ਲਈ ਤੰਬੂ ਲਗਾਏ ਗਏ। ਸਰੋਵਰ ਦੇ ਕੰਢੇ ਇੱਕ ਪਿੱਪਲ ਦੇ ਹੇਠਾਂ ਗੁਰੂ ਜੀ ਦਾ ਤੰਬੂ ਲਗਵਾਇਆ ਗਿਆ। ਇਸੇ ਤੰਬੂ ਵਿੱਚ ਬੈਠ ਕੇ ਗੁਰੂ ਜੀ ਨੇ ਆਦਿ ਗ੍ਰੰਥ ਦੇ ਸੰਕਲਨ ਦਾ ਕਾਰਜ ਆਰੰਭ ਕੀਤਾ। ਗੁਰੂ ਅਰਜਨ ਦੇਵ ਜੀ ਲਿਖਾਉਂਦੇ ਜਾਂਦੇ ਅਤੇ ਉਹਨਾਂ ਦੇ ਅਨਿੰਨ ਸ਼ਰਧਾਲੂ ਭਾਈ ਗੁਰਦਾਸ ਜੀ ਲਿਖਦੇ ਜਾਂਦੇ। ਇਸ ਤਰ੍ਹਾਂ 1604 ਈਸਵੀ ਤੱਕ ਸਾਰੀ ਸਮੱਗਰੀ ਨੂੰ ਇੱਕ ਗ੍ਰੰਥ ਦਾ ਰੂਪ ਦੇ ਦਿੱਤਾ ਗਿਆ। ਇਸ ਗ੍ਰੰਥ ਨੂੰ ਹਰਿਮੰਦਰ ਸਾਹਿਬ ਵਿੱਚ ਸਥਾਪਿਤ ਕੀਤਾ ਗਿਆ ਅਤੇ ਬਾਬਾ ਬੁੱਢਾ ਜੀ ਨੂੰ ਪਹਿਲਾ ਗ੍ਰੰਥੀ ਨਿਯੁਕਤ ਕੀਤਾ ਗਿਆ। ਆਦਿ ਗ੍ਰੰਥ ਸਾਹਿਬ ਵਿੱਚ ਯੋਗਦਾਨ ਦੇਣ ਵਾਲੇ ਮਹਾਂਪੁਰਖ।
ਆਦਿ ਗ੍ਰੰਥ ਸਾਹਿਬ ਵਿੱਚ ਲਗਭਗ 36 ਮਹਾਂਪੁਰਖਾਂ ਨੇ ਯੋਗਦਾਨ ਦਿੱਤਾ। ਇਹਨਾਂ ਵਿੱਚ ਯੋਗਦਾਨ ਦੇਣ ਵਾਲੇ ਮਹਾਂਪੁਰਖਾਂ ਦਾ ਵਰਣਨ ਇਸ ਤਰ੍ਹਾਂ ਕੀਤਾ ਜਾਂਦਾ ਹੈ। ਸਿੱਖ ਗੁਰੂ ਸਾਹਿਬਾਨ। ਆਦਿ ਗ੍ਰੰਥ ਵਿੱਚ ਸਿੱਖ ਗੁਰੂਆਂ ਨੇ ਸਭ ਤੋਂ ਵੱਧ ਯੋਗਦਾਨ ਦਿੱਤਾ ਹੈ। ਇਸ ਵਿੱਚ ਗੁਰੂ ਨਾਨਕ ਦੇਵ ਜੀ ਨੇ 976, ਗੁਰੂ ਅਰਜਨ ਦੇਵ ਜੀ ਦੇ 62, ਗੁਰੂ ਅਮਰਦਾਸ ਜੀ ਦੇ 907, ਗੁਰੂ ਰਾਮਦਾਸ ਜੀ ਦੇ 979 ਅਤੇ ਗੁਰੂ ਅਰਜਨ ਦੇਵ ਜੀ ਦੇ 2218 ਸ਼ਬਦ ਅੰਕਿਤ ਹਨ। ਬਾਅਦ ਵਿੱਚ guru gobind singh ji ਨੇ ਇਸ ਵਿੱਚ ਗੁਰੂ ਤੇਗ ਬਹਾਦਰ ਜੀ ਦੇ 116 ਸ਼ਬਦ ਅਤੇ ਸ਼ਲੋਕ ਅੰਕਿਤ ਕਰ ਦਿੱਤੇ। ਭਗਤ ਅਤੇ ਸੰਤ। ਆਦਿ ਗ੍ਰੰਥ ਵਿੱਚ 15 ਹਿੰਦੂ ਭਗਤਾਂ ਤੇ ਮੁਸਲਮਾਨ ਸੰਤਾਂ ਦੀ ਬਾਣੀ ਅੰਕਿਤ ਕੀਤੀ ਗਈ। ਇਹਨਾਂ ਦੇ ਨਾਂ ਹਨ: ਸ਼ੇਖ ਫਰੀਦ, ਜੈਦੇਵ, ਤ੍ਰਿਲੋਚਨ, ਨਾਮਦੇਵ, ਕਬੀਰ, ਰਾਮਾਨੰਦ, ਰਵਿਦਾਸ, ਸੈਨ, ਧੰਨਾ, ਪੀਪਾ, ਪਰਮਾਨੰਦ, ਸੂਰਦਾਸ, ਭੀਖਣ, ਸਾਧਨਾ ਅਤੇ ਬੈਣੀ। ਇਹਨਾਂ ਦੇ ਸ਼ਬਦਾਂ ਦਾ ਕੁੱਲ ਜੋੜ 778 ਹੈ। ਇਹਨਾਂ ਵਿੱਚੋਂ ਭਗਤ ਕਬੀਰ ਦੇ 541, ਸ਼ੇਖ ਫਰੀਦ ਦੇ 116, ਨਾਮਦੇਵ ਦੇ 60 ਅਤੇ ਰਵਿਦਾਸ ਦੇ 40 ਸ਼ਬਦ ਸ਼ਾਮਲ ਹਨ। ਭੱਟ। ਆਦਿ ਗ੍ਰੰਥ ਵਿੱਚ 11 ਭੱਟਾਂ ਦੀ ਬਾਣੀ ਦਰਜ ਹੈ। ਇਹਨਾਂ ਦੇ ਨਾਂ ਹਨ: ਕਲਸਹਾਰ, ਜਾਲਪ, ਕੀਰਤ, ਮੱਲ, ਭੱਲ, ਨਲ, ਭੀਖਾ, ਪਰਮਾਨੰਦ, ਬੱਲ, ਹਰਬੰਸ ਤੇ ਮਥੁਰਾ। ਇਹਨਾਂ ਦੇ ਸ਼ਬਦਾਂ ਦੀ ਕੁੱਲ ਗਿਣਤੀ 143 ਹੈ। ਇਸ ਵਿੱਚ ਭੱਟ ਕਲਸਹਾਰ ਜੀ ਦੇ 54, ਨੰਦ ਦੇ 16, ਮਥੁਰਾ ਦੇ 14 ਅਤੇ ਪਰਮਾਨੰਦ ਜੀ ਦੇ 13 ਸ਼ਬਦ ਸ਼ਾਮਲ ਹਨ। ਗਵੱਈਏ। ਆਦਿ ਗ੍ਰੰਥ ਵਿੱਚ ਉਪਰੋਕਤ ਮਹਾਂਪੁਰਖਾਂ ਤੋਂ ਇਲਾਵਾ ਸੱਤਾ, ਬਲਵੰਡ, ਮਰਦਾਨਾ ਅਤੇ ਸੁੰਦਰਾ ਆਦਿ ਰਵੱਈਏ ਦੇ ਕੁੱਲ 17 ਸ਼ਬਦ ਸ਼ਾਮਲ ਕੀਤੇ ਗਏ ਹਨ। ਇਹ ਸਾਰੇ ਗੁਰੂ ਘਰ ਦੇ ਪ੍ਰੇਮੀ ਹਨ। ਆਦਿ ਗ੍ਰੰਥ ਦੀ ਭਾਸ਼ਾ। ਆਦਿ ਗ੍ਰੰਥ ਦੇ ਸ਼ਬਦ ਅਤੇ ਭਜਨ 15ਵੀਂ ਤੇ 16ਵੀਂ ਸਦੀ ਵਿੱਚ ਬੋਲੀ ਜਾਣ ਵਾਲੀ punjabi ਵਿੱਚ ਲਿਖੇ ਗਏ ਹਨ। ਭਗਤਾਂ, ਸੰਤਾਂ ਤੇ ਫਕੀਰਾਂ ਦੇ ਭਜਨਾਂ ਵਿੱਚ ਹਿੰਦੀ, ਫਾਰਸੀ, ਸੰਸਕ੍ਰਿਤੀ ਅਤੇ ਮਰਾਠੀ ਦੇ ਸ਼ਬਦਾਂ ਵਿੱਚ ਵਰਤੋਂ ਵੀ ਕੀਤੀ ਗਈ ਹੈ, ਪਰੰਤੂ ਇਹ ਸਾਰੇ ਸ਼ਬਦ ਲਿਪੀ ਵਿੱਚ ਲਿਖੇ ਗਏ ਹਨ। ਵਿਸ਼ਾ ਵਸਤੂ।
ਆਦਿ ਗ੍ਰੰਥ ਸਾਹਿਬ ਵਿੱਚ ਰਮਾਇਣ ਜਾਂ ਮਹਾਭਾਰਤ ਵਾਂਗ ਸਿੱਖ ਗੁਰੂਆਂ ਦੀਆਂ ਜੀਵਨੀਆਂ ਨਹੀਂ ਹਨ, ਨਾ ਹੀ ਇਸ ਵਿੱਚ ਅਥਰਵ ਵੇਦ ਵਾਂਗ ਜਾਦੂ ਤੇ ਮੰਤਰ ਹਨ ਅਤੇ ਨਾ ਹੀ ਕੁਰਾਨ ਵਾਂਗ ਜੱਦੀ ਸੰਪਤੀ ਅਤੇ ਵਿਆਹ ਸੰਬੰਧੀ ਨਿਯਮ ਹਨ। ਇਸ ਵਿੱਚ ਸੰਸਕਾਰਿਕ ਵਿਸ਼ਿਆਂ 'ਤੇ ਕੁਝ ਵੀ ਨਹੀਂ ਹੈ। ਇਸ ਦਾ ਵਿਸ਼ਾ ਪਰਮਾਤਮਾ ਦੀ ਭਗਤੀ, ਨਾਮ ਦਾ ਜਾਪ, ਮੁਕਤੀ ਜਾਂ ਸੱਚਖੰਡ ਦੀ ਪ੍ਰਾਪਤੀ ਅਤੇ ਅਧਿਆਤਮਿਕ ਮਾਰਗਦਰਸ਼ਨ ਲਈ ਗੁਰੂ ਦੀ ਮਹੱਤਤਾ ਹੈ। ਇਸ ਵਿੱਚ ਮੁੱਖ ਤੌਰ 'ਤੇ ਸਿੱਖ ਗੁਰੂਆਂ, ਸੂਫੀਆਂ ਅਤੇ ਭਗਤਾਂ ਦੇ ਪਰਮਾਤਮਾ ਦੀ ਭਗਤੀ ਨਾਲ ਸੰਬੰਧਿਤ ਜਾਂ ਸਦਾਚਾਰ ਦੇ ਨਿਯਮਾਂ ਨਾਲ ਸੰਬੰਧਿਤ ਰਚਨਾਵਾਂ ਹਨ। ਇਹ ਅਸਲ ਵਿੱਚ ਅਧਿਆਤਮਿਕ ਗਿਆਨ ਦਾ ਭੰਡਾਰ ਹੈ, ਜਿਸ ਦਾ ਕਿਸੇ ਧਰਮ, ਸੰਪਰਦਾਇ, ਦੇਸ਼ ਜਾਂ ਯੁੱਗ ਨਾਲ ਸੰਬੰਧ ਰੱਖਣ ਵਾਲਾ ਕੋਈ ਵੀ ਮਨੁੱਖ ਲਾਭ ਉਠਾ ਸਕਦਾ ਹੈ ਅਤੇ ਆਪਣੇ ਜੀਵਨ ਨੂੰ ਸਫਲ ਬਣਾ ਸਕਦਾ ਹੈ। ਬਾਣੀ ਦੀ ਤਰਤੀਬ। ਆਦਿ ਗ੍ਰੰਥ ਦੀ ਵਿਸ਼ਾ ਸਮੱਗਰੀ ਨੂੰ ਇਸ ਤਰ੍ਹਾਂ ਕ੍ਰਮ ਦਿੱਤਾ ਗਿਆ ਹੈ। ਜਪੁਜੀ ਸਾਹਿਬ। ਆਦਿ ਗ੍ਰੰਥ ਦਾ ਆਰੰਭ ਜਪੁਜੀ ਸਾਹਿਬ ਨਾਲ ਹੁੰਦਾ ਹੈ। ਇਸ ਨੂੰ ਗੁਰ ਮੰਤਰ ਵੀ ਕਹਿੰਦੇ ਹਨ। ਇਸ ਦੀ ਰਚਨਾ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ। ਜਪੁਜੀ ਸਾਹਿਬ ਦੀਆਂ 38 ਪੌੜੀਆਂ ਨੇ ਅਤੇ ਅੰਤ ਵਿੱਚ ਇੱਕ ਸ਼ਲੋਕ ਹੈ, ਸੋ ਦਰ। ਜਪੁਜੀ ਸਾਹਿਬ ਮਗਰੋਂ ਆਦਿ ਗ੍ਰੰਥ ਵਿੱਚ ਸੋ ਦਰ ਰਹਿਰਾਸ ਦਾ ਸਥਾਨ ਹੈ। ਸੋ ਦਰ ਦਾ ਅਰਥ ਉਹ ਵਿਸ਼ੇਸ਼ ਦਰਵਾਜ਼ਾ ਹੈ ਜੋ ਪਰਮਾਤਮਾ ਦੀ ਪ੍ਰਾਪਤੀ ਦਾ ਦਰਵਾਜ਼ਾ ਹੈ ਅਤੇ ਜਿੱਥੇ ਬੈਠ ਕੇ ਪਰਮਾਤਮਾ ਸਾਰਿਆਂ 'ਤੇ ਕੰਟਰੋਲ ਰੱਖਦਾ ਹੈ। ਇਸ ਦੀ ਰਚਨਾ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ, ਪਰੰਤੂ ਬਾਅਦ ਵਿੱਚ ਗੁਰੂ ਰਾਮਦਾਸ ਜੀ ਤੇ ਗੁਰੂ ਅਰਜਨ ਦੇਵ ਜੀ ਨੇ ਇਸ ਵਿੱਚ ਕੁਝ ਹੋਰ ਸ਼ਲੋਕ ਜੋੜ ਦਿੱਤੇ ਸਨ। ਸੋ ਪੁਰਖ। ਸੋ ਦਰ ਮਗਰੋਂ ਸੋ ਪੁਰਖ ਦੇ ਸਿਰਲੇਖ ਹੇਠ ਬਾਣੀ ਰਚੀ ਗਈ ਹੈ। ਸੋ ਪੁਰਖ ਦਾ ਅਰਥ ਹੈ ਸਰਬ ਸ਼ਕਤੀਮਾਨ ਪਰਮਾਤਮਾ, ਜੋ ਅਕਾਲ ਮੂਰਤ ਅਤੇ ਨਿਰੋਲ ਸੱਚ ਹੈ। kirtan ਸੋਹਿਲਾ। ਸੋ ਦਰ ਮਗਰੋਂ kirtan ਸੋਹਿਲੇ ਦਾ ਸਥਾਨ ਹੈ। kirtan ਕੀਰਤਨੀ ਸ਼ਬਦ ਤੋਂ ਬਣਿਆ ਹੈ, ਜਿਸ ਦਾ ਅਰਥ ਹੈ ਉਸਤਤ ਅਤੇ ਸੋਹਿਲਾ ਦਾ ਅਰਥ ਹੈ ਖੁਸ਼ੀ ਦਾ ਗੀਤ। ਇਸ ਦੀ ਰਚਨਾ ਗੁਰੂ ਨਾਨਕ ਦੇਵ ਜੀ ਨੇ ਕੀਤੀ ਸੀ, ਪਰੰਤੂ ਗੁਰੂ ਰਾਮਦਾਸ ਜੀ ਨੇ ਤੇ ਗੁਰੂ ਅਰਜਨ ਦੇਵ ਜੀ ਨੇ ਵੀ ਇਸ ਵਿੱਚ ਕੁਝ ਹੋਰ ਸ਼ਲੋਕ ਸ਼ਾਮਿਲ ਕਰ ਦਿੱਤੇ। ਮੁੱਖ ਭਾਗ।
ਗੁਰੂ ਗ੍ਰੰਥ ਸਾਹਿਬ ਦਾ ਅਗਲਾ ਭਾਗ ਇਸ ਦਾ ਮੁੱਖ ਭਾਗ ਅਖਵਾਉਂਦਾ ਹੈ। ਇਸ ਨੂੰ 31 ਭਾਗਾਂ ਵਿੱਚ 31 ਰਾਗਾਂ ਅਨੁਸਾਰ ਵੰਡਿਆ ਗਿਆ ਹੈ। ਹਰੇਕ ਰਾਗਮਾਲਾ ਵਿੱਚ ਕਰਮ ਅਨੁਸਾਰ ਗੁਰੂ ਨਾਨਕ ਦੇਵ ਜੀ ਅਤੇ ਦੂਜੇ ਗੁਰੂਆਂ ਦੇ ਸ਼ਬਦ ਹਨ। ਉਹਨਾਂ ਮਗਰੋਂ ਇਸੇ ਰਾਗਮਾਲਾ ਵਿੱਚ ਸੰਤਾਂ ਤੇ ਭਗਤਾਂ ਦੀ ਬਾਣੀ ਕਰਮ ਵਿੱਚ ਦਿੱਤੀ ਗਈ ਹੈ। ਰਾਗਾਂ ਦੇ ਅੰਤ ਵਿੱਚ ਭੱਟਾਂ ਦੇ ਸਵੱਈਏ ਹਨ। ਇਹਨਾਂ ਵਿੱਚ ਪਹਿਲੇ ਪੰਜ ਗੁਰੂਆਂ ਦੀ ਵਾਰੋ-ਵਾਰੀ ਉਸਤਿਤ ਕੀਤੀ ਗਈ ਹੈ। ਇਸ ਮਗਰੋਂ ਪੰਜ ਗੁਰੂਆਂ ਦੇ ਉਹ ਸ਼ਲੋਕ ਦਿੱਤੇ ਗਏ ਹਨ ਜੋ ਪਹਿਲੇ ਰਾਗਾਂ ਵਿੱਚ ਨਹੀਂ ਆ ਸਕੇ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਰਾਗਮਾਲਾ ਖਤਮ ਹੋਣ 'ਤੇ ਦੂਜੀ ਰਾਗਮਾਲਾ ਦਾ ਆਰੰਭ ਹੁੰਦਾ ਹੈ। ਇੱਕ ਵਿਸ਼ੇਸ਼ ਵਰਣਨਯੋਗ ਗੱਲ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਦੀਪਕ, ਮੇਘ, ਹਿੰਡੋਲ ਆਦਿ ਰਾਗਾਂ ਨੂੰ ਕੋਈ ਸਥਾਨ ਨਹੀਂ ਦਿੱਤਾ ਗਿਆ, ਕਿਉਂਕਿ ਇਹ ਰਾਗ ਬਹੁਤ ਜ਼ਿਆਦਾ ਖੁਸ਼ੀ ਜਾਂ ਸ਼ੋਕ ਦਾ ਪ੍ਰਗਟਾਵਾ ਕਰਦੇ ਹਨ। ਸਾਰੇ ਗੁਰੂਆਂ ਨੇ ਆਪਣੇ ਸ਼ਬਦ ਗੁਰੂ ਨਾਨਕ ਦੇਵ ਜੀ ਦੇ ਨਾਂ ਨਾਲ ਆਰੰਭ ਕੀਤੇ ਹਨ। ਗੁਰੂ ਗ੍ਰੰਥ ਸਾਹਿਬ ਵਿੱਚ ਇੱਕ ਛੋਟੇ ਜਿਹੇ ਉਪਸੰਗ੍ਰਹਿ ਨਾਲ ਸਮਾਪਤ ਹੁੰਦੇ ਹਨ ਅਤੇ ਇਸ ਮਗਰੋਂ ਇੱਕ ਅੰਤਿਕਤਾ ਹੈ, ਜਿਸ ਨੂੰ ਰਾਗਮਾਲਾ ਕਹਿੰਦੇ ਹਨ।